ਭਰਾ, ਧੰਨਵਾਦ ਤੁਹਾਡਾ ਬਹੁਤ ਬਹੁਤ। ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਅੱਜ ਧੁੱਪਾਂ ਬਹੁਤ ਆ, ਸੂਰਜ ਬਹੁਤ ਪੈ ਰਿਹਾ ਸਾਹਮਣੇ ਤੋਂ। ਤੇ ਆਪਣੇ ਬਾਈ ਪਰਸੋਂ ਇੱਕ ਵੀਡੀਓ ਬਣਾਈ ਸੀ ਟਰੈਕਟਰ ਦੀ, ਤੇ ਉਹਦੇ ਵਿੱਚ ਦੱਸਿਆ ਸੀ ਵੀ ਆਪਾਂ ਨੇ ਇੱਕ ਸੁਪਰ ਸੀਡਰ ਕੱਟਿਆ ਜੀ ਸ਼ਕਤੀਮਾਨ ਦਾ, ਟਰੈਕਟਰ ਦੇ ਨਾਲੇ ਲਿਆ ਸੀ ਆਪਾਂ ਨੇ ਬਾਈ। ਉਹ ਖੜਾ ਆਪਣੇ ਕੋਲ ਹੋਲੈਂਡ ਸੁਪਰ, ਜਿਹਨੇ ਵੀਰੇ ਆ ਜਾ ਇੱਧਰ ਨੂੰ ਦਿਖਾ। ਤੇ ਬਾਈ ਹਜੇ ਸੁਪਰ ਸੀਡਰ ਸਾਡੇ ਕੋਲ ਆਉਣਾ ਸੀਗਾ, ਤੇ ਵੀਰਨਾਂ ਨੇ ਵੀਡੀਓ ਵਿੱਚ ਗੱਲਬਾਤ ਦੇਖ ਕੇ ਆਪਾਂ ਨੂੰ ਫੋਨ ਕੀਤਾ ਸੀ, ਤੇ ਬਾਈ ਉਹਨਾਂ ਨੂੰ ਆਪਾਂ ਨੇ ਜਾ ਕੇ ਘਰੇ ਦਿਖਾ ਕੇ ਇਹਦਾ ਸੌਦਾ ਕਰਤਾ ਸੀਗਾ ਜੀ।
ਲੈ ਚਾਬੀ ਫੜ ਲੈ, ਚਾਬੀ ਫੜ ਲੈ।
ਤੇ ਵੀਰ ਨਾਲ ਹੀ ਸਾਡੇ ਆਏ ਹੋਏ ਆ ਸ਼੍ਰੀ ਅਨੰਦਪੁਰ ਸਾਹਿਬ ਤੋਂ, ਠੀਕ ਹੈ ਜੀ, ਗੁਰੂਆਂ ਦੀ ਧਰਤੀ ਤੋਂ। ਹੈ ਤਾਂ ਵੈਸੇ ਰੋਪੜ ਵੀ ਧਰਤੀ ਗੁਰੂਆਂ ਦੀ ਉਹ ਆ, ਪਰ ਅਨੰਦਪੁਰ ਸਾਹਿਬ ਜਾਣੀ ਕਿ ਮੇਨ ਸਥਾਨ ਹੈ। ਠੀਕ ਹੈ ਜੀ, ਆਜੋ ਵੀਰੇ, ਆਜੋ ਭਰਾ, ਤੁਸੀਂ ਵੀ ਆਜੋ। ਬਾਈ ਬੇਟਾ ਵੀ ਆਇਆ ਨਾਲ। ਤੇ ਲਿਆ ਆ ਫੜਾ ਦੇ ਇਹਨੂੰ, ਉੱਧਰ ਰੱਖ ਦਿਓ ਇਹਨੂੰ। ਹੋਰ ਵੀਰੇ ਕੀ ਹਾਲ ਹੈ ਜੀ?
ਠੀਕ ਹੈ ਜੀ, ਸਤਿ ਸ੍ਰੀ ਅਕਾਲ ਭਾਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰੇ। ਵੀਰੇ ਤੂੰ ਵੀ ਆ ਜਾ ਯਾਰ, ਜਗਦਾ ਕਾਹਨੂੰ, ਆ ਜਾ, ਆ ਜਾ।
ਇਹਨੂੰ ਥੱਲੇ ਰੱਖ ਹੱਥ।
ਆ ਬਾਈ ਥੋੜਾ ਜਗਦਾ ਵੱਧ ਹੈ, ਉੱਦਾਂ ਬੋਲਦਾ ਬਾਈ ਨਾਲੋਂ ਵੱਧ ਹੈ ਇਹ, ਪਰ ਜਦ ਅਸੀਂ ਮੈਕ ਲਾਉਣ ਲੱਗੇ ਫਿਰ ਮੈਕ ਲਵਾਏ ਨਹੀਂ, ਕਹਿੰਦਾ ਵੀ ਬਾਈ ਦੇ ਲਾ, ਕਹਿੰਦਾ ਵੀ ਇਹਦੇ ਹੀ ਲਾਉਣਾ। ਤੇ ਕਿੱਥੋਂ ਆਏ ਵੀਰੇ?
ਅਨੰਦਪੁਰ ਸਾਹਿਬ ਤੋਂ ਆਏ ਜੀ, ਲੋਧੀਪੁਰ।
ਲੌਦੀਪੁਰ ਪਿੰਡ ਤੇ। ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ
ਤੇ ਬਾਈ ਨੇ ਸੁਪਰ ਸੀਡਰ ਵੀਡੀਓ 'ਚ ਬੋਲਿਆ ਸੀ, ਤੇ ਬਾਈ ਨੇ ਕੁਦਰਤੀ ਫੋਨ ਕਰ ਲਿਆ, ਘਰੇ ਆ ਕੇ ਬਾਈ ਨੂੰ ਦਿਖਾਤਾ।
ਹਾਂਜੀ
ਠੀਕ ਹੈ ਜੀ ਬਾਈ, ਠੀਕ ਹੈ, ਪਸੰਦ ਆਈ?
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਬਾਈ ਨੇ ਆਪਣਾ ਲੋਕਲੇ ਬਾਈ ਖੇਤੀਬਾੜੀ ਦੇ ਕੰਮ ਹੈ ਕਿੱਦਾਂ, ਇਹ ਕਿਰਾਇਆ ਭਾੜਾ ਵੀ ਕਰਦੇ ਮਾੜਾ ਮੋਟਾ?
ਹਾਂਜੀ ਹਾਂਜੀ ਖੇਤੀਬਾੜੀ ਦਾ ਹੀ ਹੈ। ਹਾਂਜੀ, ਕਿਰਾਇਆ ਵੀ ਕਰਦੇ ਆ ਜੀ।
ਠੀਕ ਹੈ ਜੀ, ਓਕੇ ਜੀ, ਠੀਕ ਹੈ।
ਖੇਤੀ ਦਾ ਵੀ ਕਰਦੇ ਆ, ਕਿਰਾਇਆ ਵੀ ਕਰਦੇ ਆ ਜੀ। ਹਾਂਜੀ
ਚਲੋ ਬਾਈ ਆਹ ਸੰਦ ਜਿਹੜਾ ਸੁਪਰ ਸੀਡਰ ਲੰਦਾ ਜ਼ਿਆਦਾਤਰ ਵੀਰ ਮਾੜਾ ਮੋਟਾ ਹੁੰਦਾ ਹੀ, ਚਲੋ ਮਾੜਾ ਮੋਟਾ ਜੇ ਪੰਜ ਦਸ ਕਿੱਲੇ ਕਿਸੇ ਦੇ ਵੀ ਬੀਜ ਹੋ ਜਾਂਦੇ, ਠੀਕ ਨੀ।
ਹਾਂਜੀ ਹਾਂਜੀ
ਹੂੰ ਵੈਸੇ ਊਂ ਆ ਬਾਈ ਸੁਪਰ ਸੀਡਰਾਂ ਦੇ ਵਿੱਚ ਕਹਿ ਦਿੰਦੇ ਆ ਕੋਈ ਬਹੁਤੀ ਬਹੁਤੀ ਜ਼ਿਆਦਾ ਕੋਈ ਅੰਨੀ ਕਮਾਈ ਨਹੀਂ ਹੈਗੀ ਇਹਦੇ 'ਚ, ਅਸੀਂ ਤਾਂ ਆਪ ਦੇਖਿਆ ਹੋਇਆ ਚਲਾ ਕੇ ਇਹ ਵੀਰੇ।
ਹਾਂਜੀ ਹਾਂਜੀ
ਇਹਦੇ ਵਿੱਚ ਤਾਂ ਮੰਨ ਕੇ ਚਲੋ ਵੀ ਉਨਾ ਕੁ ਟਰੈਕਟਰ ਤੇਲ ਖਾ ਜਾਂਦਾ, ਬਸ ਇੱਕ ਵੀਰੇ ਹੈਗੀ ਖੁਰ ਬੜਾਈ ਉਹ ਆ, ਬਸ ਸ਼ੌਂਕ ਆ ਵੀ ਚਲੋ ਵੀ ਅਸੀਂ ਅਗਲੇ ਦੀ ਕਣਕ ਬੀਜਤੀ, ਬਸ ਆਹੀ ਕੁਛ ਆ।
ਹਾਂਜੀ ਬਸ ਸ਼ੌ ਸ਼ੌਂਕ ਨੂੰ ਹੈ ਜੀ। ਹਾਂਜੀ, ਸ਼ੌਂਕ ਹੈ ਜੀ। ਹਾਂਜੀ ਹਾਂਜੀ।
ਤੇ ਬਾਕੀ ਬਾਈ ਸੁਪਰ ਸੀਡਰ ਵਧੀਆ ਹੈ, ਸ਼ਕਤੀਮਾਨ ਦਾ ਮੁੰਡਾ ਸ਼ਕਤੀਮਾਨ ਵਾਲਾ ਵੀਡੀਓ ਬਣਾ ਰਿਹਾ, ਖੁਸ਼ ਬਹੁਤ ਅੱਜ ਇਹ। ਤੇ
ਇੱਥੇ ਹਟਣ।
ਬਾਈ ਨਾਲ ਦਾ ਰੋਟਾਵੇਟਰ ਵੀ ਵਿੱਚ ਕੱਟਿਆ, ਉਹਦਾ ਵੀ ਲਗਭਗ ਬਾਈ ਇੱਕ ਆਪਣੇ ਵੀਰ ਆ ਉਹਨਾਂ ਨਾਲ ਹੋ ਗਈ ਗੱਲਬਾਤ, ਉਹ ਉਹਨਾਂ ਦਾ ਬਾਈ ਸੋਨਾਲੀਕਾ ਦਾ, ਸੋਨਾਲੀਕਾ ਦਾ, ਠੀਕ ਹੈ, ਠੀਕ ਹੈ।
ਹਾਂਜੀ, ਸੋਨਾਲੀਕਾ ਦਾ ਜੀ।
ਤੇ ਉਹ ਦਿੱਤਾ ਆਪਾਂ ਨੇ ਵਿੱਚ। ਬਾਈ ਇਹਦੇ ਨਾਲ ਚਲਾਉਣਾ ਅੱਠ ਸੌ ਬਵੰਜਾ ਨਾਲੇ?
ਹਾਂਜੀ ਹਾਂਜੀ, ਇਹਨਾਂ ਚੱਲਣਾ ਜੀ।
ਅੱਛਾ ਠੀਕ ਹੈ, ਠੀਕ ਹੈ, ਓਕੇ ਜੀ। ਆ ਕਿਹੜਾ ਮਾਡਲ ਟਰੈਕਟਰ ਵੀਰੇ?
ਇਹ ਬਾਈ ਮਾਡਲ ਹੈ ਜੀ।
ਅੱਛਾ ਬਾਈ ਮਾਡਲ ਹੈ, ਠੀਕ ਹੈ।
ਹਾਂਜੀ
ਕੰਡੀਸ਼ਨ ਥੋੜ੍ਹੀ ਜਿਹੀ ਗੰਭੀਰ ਹੈ ਕਰੀ ਵੀ ਇਹਦੀ ਤੁਸੀਂ ਯਾਰ। ਹੈਂ ਬਾਈ ਅੰਮੀ ਆ ਜਾਓ ਤੁਸੀਂ ਵੀ, ਆ ਜਾਓ ਆ ਜਾਓ। ਅੰਮਾ ਅੱਜ ਉੱਧਰ ਫਿਰਦਾ, ਉਹਨੂੰ ਵੀ ਮਾੜਾ ਜਿਹਾ ਲੈ ਲਈਏ ਵੀਡੀਓ ਦੇ ਵਿੱਚ। ਤੇ ਆਹ ਬਾਈ ਆਪਾਂ ਨੇ ਬਾਈ ਨਾਲ ਕੱਟ, ਇਹ ਇਹ ਵੀ ਬਾਈ ਅਠਾਰਾਂ ਉੱਨੀ ਮਾਡਲ ਹੋਊਗਾ ਨਾ ਜੀ ਸਤਾਰਾਂ?
ਹਾਂਜੀ, ਅਠਾਰਾਂ ਮਾਡਲ ਹੈ ਜੀ।
ਅੱਛਾ ਠੀਕ ਆ। ਆ ਜਾਓ ਮੰਮੀ ਆ ਜਾਓ, ਮਾੜੀ ਦੇ ਦਈਏ ਬਾਈ ਨੂੰ ਡਿਲੀਵਰੀ, ਆ ਜਾਓ।
ਆ ਜਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੇਣ ਲੱਗਿਆ ਮੁੰਡਿਆਂ ਨੂੰ, ਮੇਰੇ ਤਾਂ ਭਾਣਜੇ ਵਰਗੇ ਆ, ਨਿਆਣਿਆਂ ਵਰਗੇ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਤੇ ਸੁਪਰ ਸੀਡਰ ਬਾਈ ਮਾਡਲ ਸੱਤ ਫੁੱਟਾ ਤੇ ਰੂਟਾਵੇਟਰ ਕੱਟ ਲਿਆ ਆਪਾਂ ਬਾਈ ਉਹਨਾਂ ਦੇ ਵਿੱਚ,
ਹਾਂਜੀ ਹਾਂਜੀ।
ਉਹ ਵੀ ਬਾਈ ਮਾਡਲ ਹੈ
ਨਾ ਨਹੀਂ, ਉਹ ਅਠਾਰਾਂ ਜੀ।
ਨਹੀਂ, ਉਹ ਅਠਾਰਾਂ ਮਾਡਲ ਹੈ ਜੀ।
ਅਠਾਰਾਂ। ਚਲੋ ਵੈਸੇ ਕੰਡੀਸ਼ਨ ਵਧੀਆ, ਸਾਫ ਸੁਥਰਾ,
ਹਾਂਜੀ,
ਹੂੰ
ਠੀਕ ਹੈ,
ਆ ਜਾਓ ਮੰਮੀ, ਦੇ ਦਈਏ ਬਾਈ ਇਹਨਾਂ ਨੂੰ ਡਿਲੀਵਰੀ। ਆ ਜਾਓ,
ਫੜ ਲੈ ਚਾਬੀ ਸਾਨੂੰ।
ਇੱਧਰ ਆ ਜਾਓ ਵੀਰੇ, ਤੁਸੀਂ ਇੱਧਰ ਆਓ।
ਆਹੀ ਗੱਲ ਬਣਨੀ ਹੈ।
ਹੂੰ ਇਹ ਨਾ ਉੱਥੇ ਬਣਾ ਵੀਰੇ, ਇਹ ਦੂਜੇ ਤਰ੍ਹਾਂ ਵੀ ਲੈ ਲਈ ਥੋੜੀ ਜਿਹੀ ਬਣਾ ਕੇ।
ਆ ਜਾ ਮੱਖਣ।
ਹਾਂਜੀ।
ਲਓ ਜੀ ਬਾਈ, ਹੋਰ ਬਾਈ ਜਸ਼ਨ ਵੀਰੇ। ਤੇ ਲੋ ਜੀ ਬਾਈ, ਸੁਪਰ ਸੀਡਰ ਚੱਲਿਆ ਜੀ ਆਪਣਾ। ਤੇ ਇਹਦੇ ਮੈਨੂੰ ਤਕਰੀਬਨ ਕਾਫੀ ਸਾਰੇ ਵੀਰਾਂ ਦੇ ਪਹਿਲਾਂ ਹੀ ਫੋਨ ਆ ਗਏ ਸੀਗੇ ਵੀ ਅਸੀਂ ਲੈਣਾ ਬਾਈ। ਓਕੇ ਭਰਾ, ਧੰਨਵਾਦ ਤੁਹਾਡਾ ਬਹੁਤ ਬਹੁਤ। ਲੋ ਜੀ, ਇਹਦੇ ਬਾਈ ਨਾਲ ਦੀ ਪਲੇਟ ਆ ਸਿਰਫ। ਓਕੇ ਓਕੇ ਆ, ਬਸ ਥੋੜਾ ਚੱਕ ਲਓ। ਚਲੋ ਤੇ ਲੋ ਜੀ ਵੀਰੋ, ਆਹ ਰੋਟਾਵੇਟਰ ਕੱਟਿਆ ਸੀ ਆਪਾਂ ਨੇ ਵਿੱਚ ਬਾਈ ਦਾ, ਸੋਨਾਲੀਕਾ ਕੰਪਨੀ ਦਾ ਜੀ। ਠੀਕ ਹੈ ਜੀ। ਬਲੇਡ ਬਲੂਡ ਤਾਂ ਤਕਰੀਬਨ ਬਾਈ ਅੱਸੀ ਨੱਬੇ ਪੈਸੇ ਹੀ ਪਏ ਆ, ਅਠਾਰਾਂ ਮਾਡਲ ਹੈ। ਤੇ ਬਾਕੀ ਮੌਸਮ ਦੇਖੋ, ਅੱਜ ਵੀ ਫੇਰ ਬੱਦਲਵਾਈ ਹੋ ਗਈ ਦੁਬਾਰਾ, ਪੂਰਾ ਬੱਦਲ ਐ ਚੜ੍ਹ ਕੇ ਆਇਆ ਹੋਇਆ ਹੈ ਜੀ। ਲੋ ਜੀ, ਘੰਟਾ ਕੁ ਪਹਿਲਾਂ ਮੌਸਮ ਬਹੁਤ ਵਧੀਆ ਤਾਂ ਘੰਟੇ 'ਚ ਮੌਸਮ ਦਾ ਖਾਸਾ ਫਰਕ ਪੈ ਗਿਆ ਬਾਈ। ਇਹ ਲੋ ਜੀ, ਬਾਈ ਨੇ ਚੱਲੇ ਸਾਡੇ ਸ਼ਕਤੀਮਾਨ ਵਾਲੇ। ਓਕੇ ਬਾਈ। ਤੇ ਬਾਕੀ ਬਾਈ ਹੋਰ ਕਿਸੇ ਵੀ ਵੀਰ ਨੇ ਕੋਈ ਵੀ ਨਵਾਂ ਜਾਂ ਪੁਰਾਣਾ ਟਰੈਕਟਰ ਸਾਡੇ ਕੋਲੋਂ ਲੈਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਤੇ ਹੌਲੈਂਡ ਦੀ ਕੱਲ੍ਹ ਵੀਡੀਓ ਪਾਈ ਸੀ, ਬਹੁਤ ਵੀਰਾਂ ਨੇ ਪਿਆਰ ਦਿੱਤਾ ਵੀਡੀਓ ਨੂੰ। ਤੇ ਅੱਜ ਤਕਰੀਬਨ ਵੀਡੀਓ ਨੂੰ ਦੇਖਣ, ਸੌਰੀ ਟਰੈਕਟਰ ਨੂੰ ਦੇਖਣ ਵਾਸਤੇ ਪੰਜ ਛੇ ਵੀਰ ਆਏ। ਠੀਕ ਹੈ ਜੀ, ਪਰ ਟਰੈਕਟਰ ਦਾ ਆਪਣਾ ਸੌਦਾ ਹੋ ਗਿਆ ਸੀ। ਠੀਕ ਹੈ ਜੀ, ਉਹਦੇ ਬਾਅਦ 'ਚ ਵੀ ਦੋ ਤਿੰਨ ਵੀਰ ਆ ਗਏ। ਅਸੀਂ ਤਾਂ ਹੀ ਹਰੇਕ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਵੀ ਕਿਸੇ ਵੀ ਵੀਰ ਨੇ ਆਉਣਾ ਹੁੰਦਾ ਟਰੈਕਟਰ ਦੇਖਣ ਸਾਡੇ ਕੋਲ ਤਾਂ ਇੱਕ ਵਾਰ ਫੋਨ ਜ਼ਰੂਰ ਕਰਿਆ ਕਰੋ ਜੀ। ਠੀਕ ਹੈ ਜੀ, ਕਿਉਂਕਿ ਕਈ ਦੋ ਤਿੰਨ ਵੀਰ ਅੱਜ ਦੂਰੋਂ ਆ ਗਏ ਟਰੈਕਟਰ ਦੇਖਣ, ਟਰੈਕਟਰ ਦਾ ਚਲੋ ਸੌਦਾ ਹੋ ਗਿਆ ਸੀ, ਟਰੈਕਟਰ ਆਪਣੇ ਕੋਲੇ ਖੜਾ ਫਿਲਹਾਲ। ਫਿਰ ਬਾਈ ਥੋੜ੍ਹਾ ਜਿਹਾ ਸਾਨੂੰ ਆਪਣੇ ਆਪ ਨੂੰ ਔਖਾ ਲੱਗਦਾ ਜਵਾਬ ਦੇਣਾ ਵੀ ਟਰੈਕਟਰ ਵਿਕ ਗਿਆ ਬਾਈ। ਕਈ ਵਾਰ ਵੀ ਸੋਚਦਾ ਵੀ ਪਤਾ ਨਹੀਂ ਜਾਣ ਕੇ ਹੀ ਰੇਟ ਵਧਾਉਣ ਮਾਰੀ ਜਾਣ ਕੇ ਕਹਿੰਦੇ ਨੇ। ਠੀਕ ਹੈ ਜੀ ਬਾਈ, ਸੋ ਬੇਨਤੀ ਹੈ ਇੱਕ ਵਾਰ ਜ਼ਰੂਰ ਫੋਨ ਕਰਿਆ ਕਰੋ ਬਾਈ ਕਿਸੇ ਨੇ ਟਰੈਕਟਰ ਦੇਖਣਾ ਹੁੰਦਾ, ਕਿਉਂਕਿ ਮਾਰਕੀਟ ਆ ਬਾਈ ਉਰੇ ਟਰੈਕਟਰ ਕਈ ਵਾਰ ਵਿਕ ਜਾਂਦਾ, ਫਿਰ ਥੋੜ੍ਹਾ ਜਿਹਾ ਆਪਣੇ ਆਪ ਨੂੰ ਔਖਾ ਲੱਗਦਾ। ਠੀਕ ਹੈ ਜੀ, ਤੇ ਹੋਰ ਵੀ ਕਿਸੇ ਨੇ ਰੋਟਾਵੇਟਰ ਕੋਈ ਵੀ ਲੈਣਾ ਹੁੰਦਾ ਹੈ ਬਾਈ ਨਵਾਂ ਗਰਵਾਜ ਦਾ, ਆਪਣੇ ਕੋਲ ਹੋਰ ਨਵਾਂ ਸਟਾਕ ਆ ਜਾਣਾ ਜੀ। ਥੋੜ੍ਹਾ ਜਿਹਾ ਆ ਜੀ ਐਸ ਟੀ ਜੀ ਕਰਕੇ ਹਜੇ ਆਪਾਂ ਨੇ ਪੰਗਾ ਜਿਹਾ ਲਿਆ ਨਹੀਂ, ਤਾਂ ਕਰਕੇ ਮੰਗਾਏ ਨਹੀਂ, ਕਈ ਵਾਰ ਰੇਟ ਵੱਧ ਘੱਟ ਜਾਂਦਾ। ਠੀਕ ਹੈ ਜੀ, ਫਿਰ ਉਹ ਹਿਸਾਬ ਨਾਲ ਆਪਾਂ ਥੋੜ੍ਹਾ ਦੇਖ ਕੇ ਰੁਕ ਗਏ, ਨਹੀਂ ਤਾਂ ਆਪਣੇ ਕੋਲ ਹੁਣ ਨੂੰ ਕਦੇ ਆ ਜਾਣੇ ਤੇ ਜੀ। ਠੀਕ ਹੈ ਜੀ, ਤੇ ਜਿੱਦਣ ਵੀ ਨਵਾਂ ਸਟਾਕ ਆ ਗਿਆ, ਹੁਣ ਆਪਣੇ ਕੋਲ ਨਵੇਂ ਰੰਗ 'ਚ ਆ ਜਾਣੇ, ਜਿੱਦਾਂ ਦਾ ਆਹ ਰੰਗ ਹੈ ਇੱਦਾਂ ਦੇ ਕਲਰ ਵਿੱਚ ਆ ਜਾਣੇ ਬਾਈ। ਠੀਕ ਹੈ ਜੀ, ਤੇ ਸੁੱਖਾ ਬਾਈ ਖੜਾ, ਸੁੱਖੇ ਬਾਈ ਨੂੰ ਮਿਲਾਉਂਦੇ ਆ। ਸੁੱਖੇ ਬਾਈ ਕਿਆ ਹਾਲ ਹੈ ਜੀ?
ਠੀਕ ਹੈ ਜੀ।
ਹੋਰ ਠੀਕ ਆ ਬਾਈ? ਸੁੱਖਾ ਬਾਈ ਸਾਡਾ ਅੱਜ ਥੋੜ੍ਹਾ ਜਿਹਾ ਗਿਆ ਹੋਇਆ ਤਾਂ ਅੱਜ ਕਿਤੇ ਘੁੰਮਣ ਫਿਰਨ ਬਾਹਰ ਅੰਦਰ। ਬਾਈ ਨੂੰ ਹੋਰ ਵੀ ਬਾਹਰ ਅੰਦਰ ਦੇ ਵੀ ਫੋਨ ਫਾਨ ਆਉਂਦੇ ਰਹਿੰਦੇ ਹੋ। ਸੁੱਖੇ ਬਾਈ ਕਰਿਆ ਕੁਛ ਕਿ ਨਹੀਂ ਅੱਜ?
ਠੀਕ ਹੈ, ਠੀਕ ਹੈ। ਹਾਂ, ਮੈਂ ਦੇਖ ਕੇ ਆਇਆ ਬੰਦਾ ਟਰੈਕਟਰ।
ਅੱਛਾ ਠੀਕ ਆ ਠੀਕ ਆ।
ਹਾਂ,
ਸੁੱਖੇ ਬਾਈ ਕਹੇ ਦਿੰਦੇ ਆ ਟਰੈਕਟਰ ਜ਼ਿਮੀਂਦਾਰਾਂ ਦਾ ਵੀ ਲੈਣਾ ਬਹੁਤ ਔਖਾ ਹੈਂ।
ਬਹੁਤ ਬਹੁਤ।
ਚਲੋ ਹੈ ਤਾਂ ਸਾਡੇ ਸਾਰੇ ਜਿੰਨੇ ਵੀ ਜ਼ਿਮੀਂਦਾਰ ਸਾਡੇ ਭਾਈਓ, ਅਸੀਂ ਵੀ ਟਰੈਕਟਰ ਦੇਖਣ ਜਾਂਦੇ ਹਾਂ। ਕੋਈ ਵੀ ਜ਼ਿਮੀਂਦਾਰ ਭਰਾ ਅੱਜ ਕੱਲ੍ਹ ਇੰਨਾ ਸੌਖਾ ਟਰੈਕਟਰ ਦਿੰਦਾ ਨਹੀਂ ਬਾਈ। ਉਹ ਕਹਿ ਦਿੰਦੇ ਆ ਵੀ ਟਰੈਕਟਰ ਤੁਸੀਂ ਸਸਤੇ ਲਿਆਉਂਦੇ ਆ।
ਹਾਂ,
ਕਈ ਵਾਰ ਸੁੱਖੇ ਵੀਰੇ ਵੀਰ ਕਹਿ ਦਿੰਦੇ ਆ ਵੀ ਤੁਸੀਂ ਤਾਂ ਟਰੈਕਟਰ ਸਸਤਾ ਲਿਆਉਂਦੇ ਆ ਅਗਲੇ ਦੇ, ਹੈ ਨਾ ਜੀ।
ਰਸਤਾ ਲਿਆਉਂਦੇ ਆ, ਨਾ ਕੋਈ ਨਹੀਂ ਸਿੱਟਦਾ ਫਿਰਦਾ।
ਹਾਂ, ਜਿਹੜੀ ਚੰਗੀ ਚੀਜ਼ ਆ ਬਾਈ ਉਹ ਰੇਟ 'ਚ ਮਿਲਦੀ ਆ।
ਹਾਂ, ਚੰਗੇ ਪੈਸੇ।
ਸੁੱਖੇ ਵੀਰੇ ਜ਼ਿਮੀਂਦਾਰ ਵੀ ਪਹਿਲਾਂ ਟਰੈਕਟਰ ਬਹੁਤ ਬੰਦਿਆਂ ਨੂੰ ਦਿਖਾ ਕੇ ਨਾ ਦਸ ਜਣਿਆਂ ਨੂੰ ਤਾਂ ਟਰੈਕਟਰ ਦਿੰਦਾ ਹੈ ਨਾ, ਰੇਟ ਲਵਾ ਕੇ, ਕਿਉਂਕਿ ਸੋਸ਼ਲ ਮੀਡੀਆ ਦਾ ਟਾਈਮ ਹੈ, ਹਰੇਕ ਬੰਦਾ ਅੱਜ ਕੱਲ੍ਹ ਬਾਈ ਨੈੱਟ ਨਾਲ ਜੁੜਿਆ ਹੋਇਆ, ਹਰੇਕ ਬੰਦੇ ਨੂੰ ਚੀਜ਼ ਦਾ ਪਤਾ।
ਹਾਂ ਹਾਂ ਹਾਂ, ਤਾਂ ਹਾਂ ਜੀ, ਹਾਂ ਜੀ, ਹਾਂ। ਨਹੀਂ, ਜਿਹੜਾ ਬੰਦਾ ਸਮਝਦਾ ਉਹ ਪਹਿਲੀ ਸੱਟੇ ਟਰੈਕਟਰ ਦਾ ਪਹਿਲੇ ਗਾਹਕ ਨੂੰ ਹਰੇਕ ਨੂੰ ਪਤਾ, ਪਹਿਲਾਂ ਜਿੰਨਾ ਪੈਸੇ ਪਹਿਲਾਂ ਲੱਗੂਗੇ ਉਨੇ ਫਿਰ ਮੁੜ ਕੇ ਨਹੀਂ ਲੱਗਦੇ ਕਦੇ ਵੀ, ਚਾਹੇ ਮੈਂ ਐਸਾ ਚਾਹੇ ਜੋ ਮਰਜ਼ੀ ਹੈ।
ਹੂੰ ਹਾਂ ਹਾਂ, ਲੱਗਦੇ ਨਹੀਂ ਲੱਗਦੇ ਨਹੀਂ, ਸਹੀ ਗੱਲ ਆ ਬਾਈ, ਸਹੀ ਗੱਲ ਆ ਸੁੱਖੇ ਬਾਈ।
ਹਾਂ,
ਤੇ
ਮੈਂ ਅੱਜ ਅੱਸੀ ਹਜ਼ਾਰ ਮੰਗਦੇ, ਕੱਲ੍ਹ ਨੂੰ ਤੈਂ ਸੱਤਰ ਮੰਗਣ ਲੱਪਣਾ, ਉਹਨੇ ਪੰਜਾਹ ਲੱਪਣਾ ਲੋਕਾਂ ਨੇ ਕਹਿਣਾ।
ਹਾਂ ਬਿਲਕੁਲ ਬਿਲਕੁਲ ਬਾਈ, ਉਹੀ ਗੱਲ ਆ,
ਤੈਂ ਸੱਠ ਮੰਗਣ ਲੱਪਣਾ, ਉਹਨੇ ਪੈਂਤੀ ਲੱਪਣਾ ਕਹਿਣਾ।
ਸਹੀ ਗੱਲ ਆ, ਸਹੀ ਗੱਲ ਆ। ਇੱਦਾਂ ਹੀ ਹੁੰਦਾ ਬਾਈ ਸੁੱਖੇ ਬਾਈ, ਸੱਚਾਈ ਆ ਇਹ, ਸੱਚਾਈ ਆ, ਸਹੀ ਗੱਲ ਆ, ਸਹੀ ਗੱਲ ਆ।
ਹਾਂ, ਫਿਰ ਥੱਲੇ ਨੂੰ ਆਈ ਜਾਂਦੀ ਸੂਈ ਜਾਣੀ। ਹਾਂ, ਸੱਚ ਪੱਕੀ ਗੱਲ ਹੈ ਜੀ।
ਚਲੋ ਸਾਰੇ ਆਪਣੇ ਜ਼ਿਮੀਂਦਾਰ ਜਿਹੜੇ ਟਰੈਕਟਰ ਨੇ ਉਹ ਵੀ ਆਪਣੇ ਭਰਾ, ਜਿਹੜੇ ਲੈ ਕੇ ਜਾਂਦੇ ਉਹ ਵੀ ਭਰਾ ਆ, ਅਸੀਂ ਵੀ ਜ਼ਿਮੀਂਦਾਰ ਆ ਬਾਈ। ਠੀਕ ਆ, ਚਲੋ ਆਪਣੇ ਕੰਮ ਧੰਦੇ ਲੱਗਿਆ ਵਾ ਹਰੇਕ ਬੰਦਾ। ਤੇ ਬਾਕੀ ਕੋਈ ਬਾਈ ਗਲਤ ਗੱਲ ਬੋਲੋਗੇ ਵੀ ਕਿਸੇ ਨੂੰ ਕੋਈ ਮਾੜਾ ਲੱਗਿਆ ਤਾਂ ਬਾਈ ਮਾਫੀ ਮੰਗਦੇ ਆ। ਠੀਕ ਆ, ਕਈ ਵਾਰ ਸੁੱਖੇ ਵੀਰੇ ਗੱਲਾਂ ਗੱਲਾਂ 'ਚ ਕਈ ਵਾਰ ਕੋਈ ਇਹੋ ਜਿਹੀ ਗੱਲ ਕਹਿ ਹੋ ਜਾਂਦੀ ਹੈ ਕਿਸੇ ਨੂੰ ਮਾੜੀ ਚੰਗੀ ਲੱਗਦੀ ਹੈ ਹਨਾ, ਤੇ ਤਾਂ ਕਰਕੇ ਆਪਾਂ ਪਹਿਲਾਂ ਹੀ ਥੋਤੇ ਮਾਫੀ ਮੰਗ ਲੈਂਦੇ ਬਾਈ।
ਐਂ ਫਿਰ ਸੋਚ ਸਮਝ ਕੇ ਬੋਲੀ ਦਾ ਬਾਈ ਇਹ।
ਹਾਂ ਸੋਚ ਸਮਝ ਕੇ ਸੁ ਸੁੱਖੇ ਵੀਰੇ ਇਹ ਸੋਸ਼ਲ ਮੀਡੀਆ ਚੀਜ਼ ਇੱਦਾਂ ਦੀ ਆ, ਇਹਦੇ ਇੱਕ ਵਾਰ ਕੋਈ ਚੀਜ਼ ਬੋਲਣੀ ਥੋੜ੍ਹਾ ਸੋਚਣਾ ਪੈਂਦਾ।
ਹਾਂ, ਕਦੇ ਸੋਚ ਕੇ ਸੋਚ ਕੇ ਬਸ।
ਤੁਸੀਂ ਸੌ ਗੱਲਾਂ ਠੀਕ ਬੋਲੋ, ਇੱਕ ਅੱਧੀ ਗਲਤ ਤੁਸੀਂ ਬੋਲਤੀ ਗਲਤੀ ਫੜ ਆਊਗੀ, ਹਾਂ ਉਹ ਫਿਰ ਔਖਾ ਹੋ ਜਾਂਦਾ ਕੰਮ।
ਹਾਂ, ਗਲਤੀ ਓ ਫੜਨੀ ਹੈ, ਠੀਕ ਤਾਂ ਕਿਸੇ ਨੇ ਫੜਨਾ ਹੀ ਨਹੀਂ। ਹਾਂ ਹਾਂ
ਬਿਲਕੁਲ। ਚਲੋ ਸੁੱਖੇ ਬਾਈ ਨਾਲ ਮਾੜਾ ਮੋਟਾ ਚੱਲਦਾ ਰਹਿੰਦਾ।
ਹਾਂ, ਚੱਲ ਚੰਗਾ ਵਧੀਆ।
ਤੇ ਠੀਕ ਆ ਸੁੱਖੇ ਬਾਈ, ਤੇ ਬਾਕੀ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਬਾਈ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਬਲੌਗ 'ਚ, ਧੰਨਵਾਦ।